Samana ਦੇ ਰਾਜਲਾ ਰੋਡ ਦੇ ਵਿੱਚ ਇੱਕ ਫੈਕਟਰੀ ਵਿੱਚ ਕੰਮ ਕਰਨ ਵਾਲੇ ਇੱਕ ਪ੍ਰਵਾਸੀ ਜਿਹੜਾ Bihar ਦਾ ਮਜ਼ਦੂਰ ਹੈ, ਉਸ ਦੀ ਘਰ ਦੀ ਵਾਲੀ ਦੀ ਮੌਤ ਹੋਈ ਹੈ, ਲੇਕਿਨ ਪੁਲਿਸ ਨੇ ਇਸ ਦੇ ਵਿੱਚ ਗੰਭੀਰਤਾ ਨਾਲ ਜਾਂਚ ਕੀਤੀ ਹੈ। ਉਸ ਦੀ ਡੈੱਡ ਬੋਡੀ ਸਮਾਣਾ ਕੇ ਸਰਕਾਰੀ ਹਸਪਤਾਲ ਦੀ ਮੋਚਰੀ ਰੱਖੀ ਗਈ ਸੀ। ਸਿਟੀ ਪੁਲਿਸ ਸਮਾਣਾ ਵੱਲੋਂ ਪਟਿਆਲਾ ਤੋਂ ਫੋਰੈਂਸਿਕ ਟੀਮ ਬੁਲਾਈ ਗਈ, ਜਾਂਚ ਕੀਤੀ ਗਈ ਵੀ ਕਿਨ ਕਾਰਨਾਂ ਕਰਕੇ ਇਸ ਕੀ ਮੌਤ ਹੋਈ ਹੈ ਔਰ ਇਹ ਪੋਸਟਮਾਰਟਮ ਰਿਪੋਰਟ ਦੇ ਵਿੱਚ ਸਾਹਮਣੇ ਸਾਹਮਣੇ ਆਣਾ ਹੈ ਵੀ ਕੀ ਕਾਰਨ ਹੋਇਆ ਇਸ ਔਰਤ ਦੀ ਮੌਤ ਦਾ, ਇਸ ਨੂੰ ਸਾਇਲੈਂਟ ਅਟੈਕ ਹੈ ਜਾਂ ਕਿਸੇ ਨੇ ਇਸ ਨੂੰ ਮਾਰਿਆ ਹੈ, ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ।
अनिल कुमार, Bihar के सलोनी कुमारी। हम लोग सुबह से रात को 9 बजे तक ड्यूटी करते हैं, सुबह 8 बजे से।
फैक्ट्री का नाम बता दे।
त्रिशूल।
में काम करते हो?
त्रिशूल टिक Plywood.
कौन से रोड पे है?
राजला रोड। इसको हम लोग आए सुबह, रात को 9 बजे छुट्टी होता है, 9:30 बजे हम लोग ड्यूटी से आए, खाना वाना बना के खाए, 10 बज गया। 10 बजे के बाद हम लोग उठे, हाँ, सो गए थे हम लोग 10 बजे। हाँ, और फिर मतलब कि 11 बज के 40 मिनट में मैंने उठा तो देखा कि उसको सुसु लगा था। मैंने गया, सुसु करके आया, फिर उसको जगाया कि बेटे उठ जा, पानी लेके आ जा मेरे लिए, प्यास लगा हो, गला सूख रहा है। तो कुछ दो बार में कुछ जवाब नहीं दिए, तीसरा बार में देखे जगाए तो मर गया था। ये मेरे को तो कुछ भी मालूम नहीं है।
ਤ੍ਰਿਸ਼ੂਲ ਫੈਕਟਰੀ ਹੈ ਰਾਜਲਾ ਰੋਡ ਤੇ, ਉੱਥੇ ਇੱਕ ਸਲੋਨੀ ਤੇ ਉਸ ਦਾ ਘਰ ਵਾਲਾ ਨੀਲ ਕੁਮਾਰ, ਦੋਨੋਂ ਉੱਥੇ ਕੰਮ ਕਰਦੇ ਨੇ। ਤੇ ਜਿੱਥੇ ਗੁਰਦੁਆਰਾ ਸਾਹਿਬ ਹੈ ਰਾਜਲਾ ਰੋਡ ਤੇ, ਉੱਥੇ ਇੱਕ ਮਕਾਨ ਬਣਾਇਆ ਹੋਇਆ ਉਹਨਾਂ ਨੇ, ਸਰਪੰਚ ਹੋਰਾਂ ਉੱਥੇ ਕਿਰਾਏ ਤੇ ਰਹਿੰਦੇ ਨੇ। ਤੇ ਦੋਨੋਂ ਜੀ ਮਤਲਬ ਖਾਣਾ ਉੱਥੋਂ ਫੈਕਟਰੀ ਚੋਂ ਕੰਮ ਕਰ ਕਰਕੇ ਸ਼ਾਮ ਨੂੰ ਜਦੋਂ ਆਪਣੇ ਕੁਆਟਰ 'ਚ ਆਏ ਤੇ ਖਾਣਾ ਵਗੈਰਾ ਖਾ ਕੇ ਸੌਂ ਗਏ ਸੀ। ਤੇ ਉਹ ਬਾਥਰੂਮ ਕਰਨ ਉੱਠਿਆ, ਉਸ ਤੋਂ ਬਾਅਦ ਉਹ ਜਦੋਂ ਬਾਥਰੂਮ ਕਰਕੇ ਦੁਬਾਰਾ ਆਪਣੇ ਕਮਰੇ 'ਚ ਗਿਆ ਤੇ ਉਹਨੇ ਆਪਣੀ ਘਰ ਵਾਲੀ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਪਾਣੀ ਲਿਆ ਕੇ ਦੇ। ਜਦੋਂ ਦੋ ਤਿੰਨ ਵਾਰੀ ਉਹਨੇ ਹਿਲਾਈ, ਨਹੀਂ ਉੱਠੀ। ਉਸ ਤੋਂ ਬਾਅਦ ਉਹਨੇ ਦੇਖਿਆ ਵੀ ਇਹਦੀ ਡੈਥ ਹੋ ਚੁੱਕੀ ਹੈ।
ਜਿਹੜੀ ਹੁਣ ਫੋਰੈਂਸਿਕ ਟੀਮ ਬੁਲਾਈ
ਫਿਰ ਵੀ ਉਹ ਇਹਨੂੰ ਚੈੱਕ ਕਰਾਉਣ ਵਾਸਤੇ ਸਿਵਲ ਹਸਪਤਾਲ ਸਮਾਣਾ ਲੈ ਆਏ ਸੀ। ਤੇ ਕੱਲ ਅਸੀਂ ਪੋਸਟਮਾਰਟਮ ਕਰਾਉਣ ਲੱਗੇ, ਸਾਨੂੰ ਕੋਈ ਉਹ ਪਤਾ ਲੱਗਿਆ, ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ ਮੌਕੇ ਤੇ। ਆ ਡਾਊਟ ਹੈ ਵੀ ਕਲੀਅਰ ਕਰ ਰਹੇ ਹਾਂ ਵੀ ਕੋਈ ਮਰਡਰ ਵੀ ਹੋ ਸਕਦਾ ਜਾਂ ਕੁਛ ਉਹਦੇ ਜੋ ਵੀ ਉਹ ਕਰ ਦੇਣਗੇ ਰਿਪੋਰਟ ਆਪਾਂ ਨੂੰ, ਚੈੱਕ ਕਰਵਾ ਰਹੇ ਹਾਂ ਡੈਡ ਹਾਊਸ 'ਚ ਇਹਨਾਂ ਦੀ ਟੀਮ ਤੋਂ। ਜਦੋਂ ਰਿਪੋਰਟ ਤੋਂ ਬਾਅਦ ਫਿਰ ਇਹਦਾ ਪੋਸਟਮਾਰਟਮ ਕਰਵਾਇਆ ਜਾਏਗਾ। ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਵੀ ਕਹਿੰਦਾ ਸੀ ਪਹਿਲਾਂ ਮੇਰੇ ਘਰ ਹੀ ਡਿਪਰੈਸ਼ਨ ਸੀ, ਬੱਚਾ ਖਰਾਬ ਹੋ ਗਿਆ ਸੀ ਉਹਦਾ, ਇਸ ਕਰਕੇ ਥੋੜਾ ਜਿਹਾ ਡਿਪਰੈਸ਼ਨ 'ਚ ਰਹਿੰਦੀ ਸੀ। ਤੇ ਇਹ ਹੈ ਪਿੱਛੋਂ ਬੇਸਿਕਲੀ ਕੀ ਇਹ Bihar ਦੇ ਨੇ, ਮੁਜ਼ੱਫਰਨਗਰ ਦੇ, ਮੁਜ਼ੱਫਰਪੁਰ ਦੇ। ਤੇ ਇਹ ਦੋਨੋਂ ਇੱਥੇ 8-9 ਮਹੀਨਿਆਂ ਤੋਂ ਆਏ ਸੀ ਕਰੀਬ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.